ਆ ਮਨਦੀਪ ਸਿੰਘ लवली ਅਸੀਂ ਖੜੇ ਆ ਨਾਬਾ ਜੇਲ੍ਹ ਦੇ ਨਜ਼ਦੀਕ ਜੋ ਕਿ ਜ਼ਿਲ੍ਹਾ ਜੇਲ੍ਹ ਹੈ ਜਿੱਥੇ ਵਿਕਰਮ ਸਿੰਘ ਮਜੀਠੀਆ ਨੇ ਜਿਹੜੇ ਜੇਲ੍ਹ ਦੇ ਅੰਦਰ ਨਜ਼ਰਬੰਦ ਨੇ ਅੱਜ ਉਹਨਾਂ ਦੇ ਨਾਲ ਮੁੜ ਵਿਕਰਮਜੀਠੀਆ ਦੇ ਵਕੀਲ ਅਰਸ਼ਦੀਪ ਕਲੇਰ ਵੱਲੋਂ ਮੁਲਾਕਾਤ ਕੀਤੀ ਗਈ ਜਿਸ ਦੌਰਾਨ ਉਹਨਾਂ ਗੱਲਬਾਤ ਕੀਤੀ ਅਤੇ ਕਿਹਾ ਕਿ ਜੇਲ੍ਹ ਪ੍ਰਸ਼ਾਸਨ ਦਾ ਜਿਹੜਾ ਵਿਹਾਰ ਹੈ ਉਹ ਵਿਕਰਮਜੀਠੀਆ ਨਾਲ ਅੰਦਰ ਠੀਕ ਨਹੀਂ ਹੈ ਜੇਲ੍ਹ ਦੇ ਅੰਦਰ ਵੀ ਮੁੱਖ ਮੰਤਰੀ ਦੀ ਇੱਛਾ ਸ਼ਕਤੀ ਹੈ ਜਿਹੜੀ ਉਹ ਚੱਲ ਰਹੀ ਹੈ ਉਹਨਾਂ ਕਿਹਾ ਕਿ ਮਾਨਯੋਗ ਅਦਾਲਤ ਵੱਲੋਂ ਵੀ 1 ਘੰਟੇ ਦਾ ਸਮਾਂ ਵਕੀਲ ਨਾਲ ਗੱਲਬਾਤ ਕਰਨ ਲਈ ਦਿੱਤਾ ਗਿਆ ਸੀ ਪਰ ਉਸ ਸਮੇਂ ਦੌਰਾਨ ਵੀ ਸਾਡੀ ਰੋਕ ਟੋਕ ਹੈ ਜਿਹੜੀ ਅੰਦਰ ਹੋਈ ਹੈ ਬਾਰ ਬਾਰ ਸੁਪਰਡੈਂਟ ਸਾਹਿਬ ਵਕੀਲ ਸਾਹਿਬ ਦਾ ਕਹਿਣਾ ਹੈ ਕਿ ਮੈਨੂੰ ਟੋਕਦੇ ਰਹੇ ਕਿ ਤੁਹਾਡਾ ਸਮਾਂ ਪੂਰਾ ਹੋ ਗਿਆ ਉਹਨਾਂ ਸਿੱਧੇ ਤੌਰ ਤੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਸੀਸੀਟੀਵੀ 24 ਘੰਟੇ ਦੇਖਣ ਦੀ ਪੰਜਾਬਏ ਪੰਜਾਬ ਵੱਲ ਧਿਆਨ ਦੇਣ ਉਹਨਾਂ ਇਹ ਵੀ ਇਲਜ਼ਾਮ ਲਾਇਆ ਕਿ ਡੀਜੀਪੀ ਵੀ ਸੀਸੀਟੀਵੀ ਦੇਖਦੇ ਨੇ ਪਰ ਉਹਨਾਂ ਇਹ ਗੱਲ ਕਹੀ ਕਿ ਜੋ ਬਿਕਰਮਜੀਠਿਆ ਨਾਲ ਉਹਨਾਂ ਦੇ ਅਹੁਦੇ ਦੇ ਮੁਤਾਬਕ ਜੇਲ੍ਹ ਦੇ ਅੰਦਰ ਵਿਹਾਰ ਹੋਣਾ ਚਾਹੀਦਾ ਉਹ ਨਹੀਂ ਹੋ ਰਿਹਾ ਔਰੰਜ ਜੋ ਕਾਨੂੰਨ ਹੈ ਉਹਨਾਂ ਤੇ ਲਾਗੂ ਨਹੀਂ ਕੀਤਾ ਜਾ ਰਿਹਾ ਉਹਨਾਂ ਦੀ ਬੈਰੈਕ ਚ 9 ਵਿਅਕਤੀ ਨੇ ਜਿਹੜੇ ਹੋਰ ਪਾਏ ਹੋਏ ਨੇ ਵਕੀਲ ਸਾਹਿਬ ਨੇ ਸਿੱਧੇ ਤੌਰ ਤੇ ਇਹ ਗੱਲ ਕਹੀ ਕਿ ਪੰਜਾਬ ਦੇ ਹਾਲਾਤ ਬਹੁਤ ਮਾੜੇ ਨੇ ਪੰਜਾਬ ਸਰਕਾਰ ਉਸ ਗੱਲ ਵੱਲ ਧਿਆਨ ਦੇਵੇ ਲਗਾਤਾਰ ਸੀਸੀਟੀਵੀ ਹੈ ਜਿਹੜਾ ਨਾ ਦੇਖੇ ਉਹਨਾਂ ਕਿਹਾ ਕਿ ਜੇਕਰ ਕੋਈ ਵਿਰੋਧੀ ਧਿਰ ਬੋਲਦਾ ਤਾਂ ਪੰਜਾਬ ਸਰਕਾਰ ਹੈ ਜਿਹੜੀ ਉਹਦੇ ਨਾਲ ਤੱਕਾ ਕਰ ਦਿਆ ਉਹਦੀ ਜ਼ੁਬਾਨ ਨੂੰ ਬੰਦ ਕਰਾਉਣਾ ਚਾਹੁੰਦੀ ਆ ਵਕੀਲ ਅਰਸ਼ਦੀਪ ਕਲੇਰ ਨੇ ਦੱਸਿਆ ਕਿ 22 ਤਰੀਕ ਨੂੰ ਮਾਨਯੋਗ ਅਦਾਲਤ ਦੇ ਵਿੱਚ ਜ਼ਮਾਨਤ ਹੈ ਜਿਹੜੀ ਲਗਾਈ ਗਈ ਸੀ ਉਸ ਦੀ ਮਿਤੀ ਹੈ ਔਰ ਬੈਰਿਕ ਨੂੰ ਲੈ ਕੇ ਵੀ ਡੇਟ ਹੈ ਜਿਹੜੀ 22 ਤਰੀਕ ਹੈ ਮਾਨਯੋਗ ਅਦਾਲਤ ਤੇ ਉਹਨਾਂ ਕਿਹਾ ਕਿ ਸਾਨੂੰ ਪੂਰਾ ਭਰੋਸਾ ਹੈ ਉਸੇ ਦਿਨ ਹੀ ਜ਼ਮਾਨਤ ਦੀ ਸੁਣਵਾਈ ਹੈ ਜਿਹੜੀ ਅਰਸ਼ਦੀਪ ਕਲੇਰ ਵੱਲੋਂ ਪਹਿਲਾਂ ਵੀ ਮੁਲਾਕਾਤ ਹੈ ਜਿਹੜੀ ਵਿਕਰਮ ਮਜੀਠੀਆ ਨਾਲ ਕੀਤੀ ਗਈ ਸੀ ਹੁਣ ਤੱਕ ਉਹਨਾਂ ਦੀ ਧਰਮਸਪਤਨੀ ਅਤੇ ਵਕੀਲ ਵੱਲੋਂ ਹੀ ਆ ਜਿਹੜੀ ਉਹਨਾਂ ਨਾਲ ਮੁਲਾਕਾਤ ਕੀਤੀ ਜਾ ਚੁੱਕੀ ਹੈ ਸੁਣਾਉਣਾ ਤੁਹਾਨੂੰ ਵਕੀਲ ਅਰਸ਼ਦੀਪ ਕਲੇਰ ਦਾ ਕੀ ਕਹਿਣਾ ਹੈ ਬਤੌਰ ਵਕੀਲ ਮੇਰਾ ਰਾਈਟ ਹੈ ਕਿ ਮੈਂ ਵਿਕਰਮ ਮਜੀਠੀਆ ਸਾਹਿਬ ਨੂੰ ਮਿਲਾਂ ਔਰ ਇਹ ਤਾਂ ਸੰਵਿਧਾਨਿਕ ਹੱਕ ਹੈ ਪੰਜਾਬ ਪ੍ਰिजन ਰੂਲਸ ਦੇ ਵਿੱਚ ਲਿਖਿਆ ਹੈ ਕਿ ਵਕੀਲ ਆਪਣੇ ਕਲਾਇੰਟ ਨੂੰ ਮਿਲ ਸਕਦਾ ਕਿਉਂਕਿ ਉਹਨਾਂ ਦਾ ਕੇਸਾਂ ਬਾਬਤ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਨੀ ਪਰ ਮੈਂ ਅੱਜ ਜੇਲ੍ਹ ਦੇ ਵਿੱਚ ਆ ਕੇ ਮਹਿਸੂਸ ਕੀਤਾ ਕਿ ਜੇਲ੍ਹ ਦੇ ਵਿੱਚ ਪੰਜਾਬ ਪ੍ਰिजन ਰੂਲ ਨਹੀਂ ਚੱਲ ਰਹੇ ਉਰੇ ਮੁੱਖ ਮੰਤਰੀ ਦੀ ਇੱਛਾ ਸ਼ਕਤੀ ਮੁਤਾਬਕ ਫੈਸਲੇ ਲਏ ਜਾ ਰਹੇ ਨੇ ਪੁਲਿਸ ਰਿਮਾਂਡ ਦੇ ਦੌਰਾਨ ਵੀ ਜਦੋਂ ਵਿਕਰਮ ਮਜੀਠੀਆ ਮੁਹਾਲੀ ਸੀ ਤਾਂ ਅਦਾਲਤ ਨੇ ਸਾਨੂੰ 1 ਘੰਟਾ ਸਮਾਂ ਦਿੱਤਾ ਸੀ ਕਿ 4 ਤੋਂ 5 ਅਸੀਂ ਵਿਕਰਮ ਮਜੀਠੀਆ ਨੂੰ ਮਿਲ ਸਕਦੇ ਸੀ ਉਹਨਾਂ ਨਾਲ ਗੱਲ ਕਰ ਸਕਦੇ ਸੀ ਪਰ ਅੱਜ ਜੇਲ੍ਹ ਦੇ ਵਿੱਚ ਆ ਕੇ ਮੈਂ ਦੇਖਿਆ ਕਿ ਵਿਕਰਮ ਮਜੀਠੀਆ ਨਾਲ ਤਾਂ ਜੇਲ੍ਹ ਪ੍ਰਸ਼ਾਸਨ ਗੱਲ ਹੀ ਨਹੀਂ ਕਰਨ ਦੇਣਾ ਚਾਹੁੰਦਾ ਸਿਰਫ ਅੱਧੇ ਘੰਟੇ ਦੀ ਮੁਲਾਕਾਤ ਦੇ ਵਿੱਚ ਵੀ ਮੈਨੂੰ ਲੱਗਦਾ ਕਿ ਚਾਰ ਗੇੜੇ ਜੇਲ੍ਹ ਦੇ ਸੁਪਰਡੈਂਟ ਸਾਹਿਬ ਮਾਰਗੇ ਕਿ ਪਲੀਜ਼ ਹੁਣ ਤੁਸੀਂ ਜਾਓ ਜੀ ਸਮਾਂ ਹੋ ਗਿਆ ਜੀ ਮੈਂ ਅੱਧਾ ਘੰਟਾ ਦੇ ਸਕਦਾ ਮੈਂ ਸੁਪਰਡੈਂਟ ਸਾਹਿਬ ਨੂੰ ਪੁੱਛਿਆ ਵੀ ਇਹ ਚੱਲ ਕੀ ਰਿਹਾ ਹੈ ਇਹ ਕੀ ਜੇਲ੍ਹ ਰੂਲ ਕਹਿੰਦੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿਉਂਕਿ ਜਿਹੜਾ ਜੇਲ੍ਹ ਡਿਪਾਰਟਮੈਂਟ ਹੈ ਇਹਦੀ ਐਫੀਸ਼ੀਐਂਸੀ ਵਿਕਰਮ ਮਜੀਠੀਆ ਸਾਹਿਬ ਦੇ ਮਾਮਲੇ 'ਚ ਤਾਂ ਬਹੁਤ ਜ਼ਿਆਦਾ ਲੱਗਦੀ ਹੈ ਤੇ ਬਾਕੀ ਪੰਜਾਬ ਦੀ ਜੇਲਾਂ ਤੋਂ ਸ਼ਰੇਆਮ ਖੁੰਖਾਰ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਉਹਦੇ ਤੇ ਮੁੱਖ ਮੰਤਰੀ ਸਾਹਿਬ ਕਿਉਂ ਚੁੱਪ ਨੇ ਉਹਦੇ ਤੇ ਮੁੱਖ ਮੰਤਰੀ ਸਾਹਿਬ ਨੇ ਕੀ ਕਹਿਣਾ ਜਿਹੜੇ ਸਰਕਾਰ ਦੇ ਐਮ ਐਲ ਏ ਨੇ ਚਾਹੇ ਗੱਜਨ ਮਾਜਰਾ ਸਾਹਿਬ ਹੋਣ ਚਾਹੇ ਹੋਰਾਂ ਉਹਨਾਂ ਲਈ ਕੋਈ ਵੱਖਰੇ ਜੇਲ ਰੂਲਸ ਬਣੇ ਨੇ ਕਿਉਂਕਿ ਉਹ ਤਾਂ ਮੈਨੂੰ ਲੱਗਦਾ ਜੇਲ ਚ ਰਹਿ ਹੀ ਨਹੀਂ ਉਹ ਲੋਕ ਤਾਂ ਹਸਪਤਾਲਾਂ 'ਚ ਹੀ ਰਹਿ ਉੱਥੋਂ ਹੀ ਬੇਲਾਂ ਕਰਾ ਕੇ ਚਲੇ ਗਏ ਉਦੋਂ ਮੁੱਖ ਮੰਤਰੀ ਸਾਹਿਬ ਦੀ ਡੀ ਜੀ ਪੀ ਜੇਲ ਦੀ ਤੇ ਜੇਲ ਸੁਪਰਡੈਂਟਾਂ ਦੀ ਜਿਹੜੀ ਐਫੀਸ਼ੀਐਂਸੀ ਹੈ ਉਹ ਕਿੱਥੇ ਚਲੀ ਜਾਂਦੀ ਹੈ ਇੱਕ ਨਾਮਵਾਰ ਬਿਲਡਰ ਤੁਸੀਂ ਦੇਖਿਆ ਹੋਣਾ ਮੁਹਾਲੀ ਦਾ ਸਨੀ ਇਨਕਲੇਵ ਦਾ ਉਹਦੇ ਤੇ ਅਖਬਾਰ ਨੇ ਸਟੋਰੀ ਕੀਤੀ ਹਾਈ ਕੋਰਟ ਨੇ ਕੋਗਨਿਜ਼ੈਂਸ ਲਿਆ ਕਿ ਜੱਦਾ ਉਹ ਜੇਲ੍ਹ ਦੇ ਵਿੱਚ ਭੇਜਿਓ ਜੇਲ੍ਹ ਦੇ ਵਿੱਚ ਹੈ ਹੀ ਨਹੀਂ ਉਹ ਤਾਂ ਹਸਪਤਾਲ ਦੇ ਵਿੱਚ ਫਾਈਵ ਸਟਾਰ ਫੈਸਿਲਿਟੀਆਂ ਮੰਡ ਰਿਹਾ ਉੱਥੇ ਸਾਨੂੰ ਨਹੀਂ ਪਤਾ ਜੇਲ੍ਹ ਦੀ ਐਫੀਸ਼ੀਐਂਸੀ ਕਿੱਥੇ ਜਾਂਦੀ ਹੈ ਸੋ ਜਿਸ ਤਰੀਕੇ ਦਾ ਵਿਵਾਰ ਜੇਲ੍ਹ ਡਿਪਾਰਟਮੈਂਟ ਵੱਲੋਂ ਕੀਤਾ ਜਾ ਰਿਹਾ ਮੈਂ ਜੇਲ੍ਹ ਡਿਪਾਰਟਮੈਂਟ ਨੂੰ ਪੁੱਛਣਾ ਚਾਹੁੰਦਾ ਕਿ ਕੋਈ ਐਸਾ ਰੂਲ ਹੈ ਜੋ ਵਕੀਲ ਨੂੰ ਆਪਣੇ ਕਲਾਇੰਟ ਨਾਲ ਮਿਲਣ ਤੋਂ ਰੋਕ ਸਕੇ ਜਾਂ ਤੁਸੀਂ ਹੋਰ ਕੋਈ ਮੁਲਾਕਾਤ ਕਰਾਉਂਦੇ ਨਹੀਂ ਕਿਉਂਕਿ ਅਸੀਂ ਅੱਜ ਮੰਗ ਕਰਾਂਗੇ ਕੋਰਟ ਨੂੰ ਕਿ ਇਹ ਜੇਲ੍ਹਾਂ ਦੀ ਜਿਹੜੀ ਸੀਸੀਟੀਵੀ ਫੁਟੇਜ ਆ ਉਹ ਵੀ ਪ੍ਰੀਜ਼ਰਵ ਕੀਤੀ ਜਾਵੇ ਕਿ ਇਹ ਜਿਹੜੇ ਜੇਲ ਰੂਲਸ ਆ ਇਹ ਬਾਕੀ ਜਗ੍ਹਾ ਵੀ ਫਾਲੋ ਹੁੰਦੇ ਨੇ ਕਿ ਵਿਕਰਮ ਮਜੀਠੀਆ ਵਾਸਤੇ ਮੁੱਖ ਮੰਤਰੀ ਨੇ ਕੋਈ ਅਡ ਰੂਲ ਭੇਜੇ ਨੇ ਸੋ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਮੈਂ ਚਾਹੁੰਦਾ ਕਿ ਲੋਕਾਂ ਦੇ ਵਿੱਚ ਵੀ ਇਹ ਗੱਲ ਜਾਣੀ ਚਾਹੀਦੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਸਰਕਾਰਾਂ ਖੇਡ ਖੇਡਦੀਆਂ ਨੇ ਪਰ ਵਿਕਰਮ ਮਜੀਠੀਆ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ ਔਰ ਮੁੱਖ ਮੰਤਰੀ ਸਾਹਿਬ ਨੂੰ ਸੰਦੇਸ਼ ਹੈ ਕਿ ਮੁੱਖ ਮੰਤਰੀ ਸਾਹਿਬ ਕੋਈ ਇਹ ਜਿਹੜੇ ਜੇਲ੍ਹ ਦੇ ਸੀਸੀਟੀਵੀ ਕੈਮਰੇ ਨੇ ਇਹਨਾਂ ਨੂੰ ਦੇਖਣ ਦੀ ਬਜਾਏ ਕੋਈ ਸੂਬੇ ਵੱਲ ਧਿਆਨ ਦਿਓ ਕਿਉਂਕਿ ਸੂਬੇ ਦਾ ਬਹੁਤ ਬੁਰਾ ਹਾਲ ਹੈ ਮੁੱਖ ਮੰਤਰੀ ਦਾ ਇੱਕੋ ਕੰਮ ਹੈ ਮੈਨੂੰ ਲੱਗਦਾ 24 ਘੰਟੇ ਮੁੱਖ ਮੰਤਰੀ ਆਹੀ ਜੇਲ੍ਹ ਦੇ ਕੈਮਰੇ ਦੇਖਦੇ ਰਹਿੰਦੇ ਨੇ ਆਹੀ ਡੀਜੀਪੀ ਸਾਹਿਬ ਕਰਦੇ ਨੇ ਹੋਰ ਤਾਂ ਪ੍ਰਸ਼ਾਸਨ ਕੋਈ ਕੰਮ ਕਰ ਹੀ ਨਹੀਂ ਰਿਹਾ ਪਰ ਅੱਜ ਇੱਕ ਗੱਲ ਬੜੀ ਸਪਸ਼ਟ ਹੋ ਗਈ ਹੈ ਕਿ ਕਿੰਨਾ ਡਰ ਸਰਕਾਰ ਨੂੰ ਵਿਰੋਧੀ ਧਿਰਾਂ ਦੇ ਲੀਡਰਾਂ ਦਾ ਕਿੰਨਾ ਡਰ ਸਰਕਾਰ ਨੂੰ ਸ਼੍ਰੋਮਣੀ ਅਕਾਲੀ ਦਲ ਤੋਂ ਲੱਗਦਾ ਵਿਕਰਮ ਮਜੀਠੀਆ ਤੋਂ ਲੱਗਦਾ ਇਹ ਅੱਜ ਜੇਲ੍ਹ ਡਿਪਾਰਟਮੈਂਟ ਦੇ ਖਾਸ ਕਰਕੇ ਸੁਪਰਡੈਂਟ ਸਾਹਿਬ ਦੇ ਜਿਹੜੇ ਪੀਪੀਆਰ ਜਿਹੜੇ ਪੰਜਾਬ ਪ੍ਰिजन ਰੂਲ ਹਨ ਉਹਨਾਂ ਨੂੰ ਪਿੱਛੇ ਛੱਡ ਕੇ ਮੁੱਖ ਮੰਤਰੀ ਦੀ ਡਿਕਟੇਟਸ ਦੇ ਉੱਤੇ ਕੰਮ ਕਰ ਰਹੇ ਨੇ ਔਰ ਦੂਸਰਾ ਜਿਹੜੀ ਵਿਕਰਮ ਮਜੀਠੀਆ ਸਾਹਿਬ ਦੀ ਬੇਲ ਉਹ 22 ਤਰੀਕ ਵਾਸਤੇ ਆਲਰੇਡੀ ਉਹ ਚ ਨੋਟਿਸ ਹੋਇਆ ਹੋਇਆ 22 ਤਰੀਕ ਨੂੰ ਉਹ ਬੇਲ ਦੇ ਉੱਤੇ ਬਹਿਸ ਹੋਣੀ ਹੈ ਔਰ 22 ਤਰੀਕ ਨੂੰ ਕਿਉਂਕਿ ਅਦਾਲਤ ਦੇ ਵਿੱਚ ਇਹ ਸਾਰਾ ਮਸਲਾ ਸੋ ਉਹਦੇ ਤੇ ਜ਼ਿਆਦਾ ਟਿੱਪਣੀ ਮੈਂ ਨਹੀਂ ਕਰਨਾ ਚਾਹੁੰਦਾ ਅਦਾਲਤ ਦੇ ਵਿੱਚ ਆਪਣਾ ਅਸੀਂ ਪੱਖ ਉਸ ਵਿੱਚ ਤੇ ਰੱਖਾਂਗੇ ਬੈਰਕ ਨੂੰ ਲੈ ਕੇ ਵੀ 22 ਤਰੀਕ ਦਿੱਤੀ ਬੈਰਕ ਦੀ ਸਮੱਸਿਆ ਕਿਉਂਕਿ ਬੇਲ 22 ਦੇ ਵਿੱਚ ਸੀ ਇਸ ਲਈ ਦੂਜੀਆਂ ਵੀ ਜਿਹੜੀਆਂ ਐਪਲੀਕੇਸ਼ਨਾਂ ਨੇ ਸਾਰੀਆਂ ਕਿਉਂਕਿ ਬੈਰਕ ਨੂੰ ਲੈ ਕੇ ਬੈਰਕ ਦੀ ਐਪਲੀਕੇਸ਼ਨ ਵੀ ਮੈਂ ਕਲੀਅਰ ਕਰ ਦਿਆਂ ਕਿ ਬੈਰਕ ਦੀ ਐਪਲੀਕੇਸ਼ਨ ਕਿਉਂਕਿ ਵਿਕਰਮ ਮਜੀਠੀਆ ਇੱਕ orange ਕੈਟਾਗਰੀ ਦੇ ਇਨਮੇਟ ਨੇ orange ਕੈਟਾਗਰੀ ਕੋਈ ਅਕਾਲੀ ਦਲ ਨਹੀਂ ਡਿਸਾਈਡ ਕਰਦਾ ਪੰਜਾਬ ਜੇਲ੍ਹ ਡਿਪਾਰਟਮੈਂਟ ਡਿਸਾਈਡ ਕਰਦਾ ਔਰ ਜਿਹੜਾ orange ਕੈਟਾਗਰੀ ਚ ਹੁੰਦਾ ਮਤਲਬ ਕਿ ਉਹਨੂੰ ਬਹੁਤ ਹਾਈ ਥ੍ਰੈਟ ਹੈ ਤਾਂ ਹੀ ਤਾਂ ਕੋਟਾ ਨੂੰ ਪਰਦੇ ਲਾਏਗੇ ਜਦੋਂ ਵਿਕਰਮ ਮਜੀਠੀਆ ਨੂੰ ਪੇਸ਼ ਕੀਤਾ ਗਿਆ ਤਾਂ ਹੀ ਤਾਂ ਇੰਨੀ ਸਿਕਿਉਰਿਟੀ ਲਾ ਕੇ ਲਕੋ ਕੇ ਚੋਰਾ ਵਾਂਗੂ ਲੈ ਕੇ ਜਾਂਦੇ ਸੀ ਕਹਿੰਦੇ ਥ੍ਰੈਟੀ ਬਹੁਤ ਹੈ ਤੇ ਹੁਣ ਆ ਕੇ ਤੁਸੀਂ ਵਿਕਰਮ ਮਜੀਠੀਆ ਦੀ ਜਿਹੜੀ orange category ਦਾ ਇਨਮੈਂਟ ਹੈ ਜਿਨ੍ਹਾਂ ਨੂੰ ਅਲੱਗ ਬੈਰਕ ਚ ਰੱਖਣਾ ਹੈ ਉਹਨਾਂ ਦੀ ਬੈਰਕ ਚ 9 ਬੰਦੇ ਹੋਰ ਵਾਰਡ ਦਿੱਤੇ ਅਣਪਛਾਤੇ ਜੇ ਸਾਰੇ ਜਾਣਦੇ ਨੇ ਕਿ ਨਾਬਾ ਜੇਲ੍ਹ ਚ ਤਾਂ ਹਈ ਸਾਰੇ ਗੈਂਗਸਟਰ ਨੇ ਤਾਂ ਇਸ ਤਰੱਕੇ ਤੁਸੀਂ ਲੋਕਾਂ ਦੀ ਸੁਰੱਖਿਆ ਜਿਹੜੀ ਦਾਅ ਤੇ ਲਾ ਰਹੇ ਹੋ ਖਾਸ ਕਰਕੇ ਆਪੋਜੀਸ਼ਨ ਦੇ ਲੀਡਰਾਂ ਦੀ ਤਾਂ ਇਹ ਤੋਂ ਮੰਦ ਭਾਗਾ ਪੰਜਾਬ ਦੇ ਵਿੱਚ ਕੁਝ ਨਹੀਂ ਹੋ ਸਕਦਾ ਦੇਖੋ ਇਹ ਸਰਕਾਰ ਤਾਂ ਕੱਲਾ ਵੈਂਡਾਟਾ ਪੋਲਿਟਿਕਸ ਕਰ ਰਹੀ ਹੈ ਇਹ ਸਰਕਾਰ ਦਾ ਸਿਰਫ ਤੇ ਸਿਰਫ ਇੱਕੋ ਮਕਸਦ ਹੈ ਕਿ ਵਿਰੋਧੀ ਧਿਰਾਂ ਦੀ ਆਵਾਜ਼ ਬੰਦ ਕਰਦੇ ਉਹ ਜਿਹੜੀ ਲੋਕ ਕਹਿਤਾਂ ਦੇ ਵਿੱਚ ਉੱਠਦੀ ਹੈ ਸਰਕਾਰ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ ਉਹ ਵਾਅਦਿਆਂ ਤੋਂ ਤਾਂ ਸਰਕਾਰ ਭੱਜ ਚੁੱਕੀ ਹੈ ਸੋ ਮੈਂ ਮੁੱਖ ਮੰਤਰੀ ਪੰਜਾਬ ਨੂੰ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਤੁਹਾਡਾ ਤੁਸੀਂ ਸਮਝਦੇ ਹੋ ਨਾ ਕਿ ਅਸੀਂ ਲੋਕਾਂ ਦੀ ਆਵਾਜ਼ ਬੰਦ ਕਰ ਦਾਂਗੇ ਤੁਸੀਂ ਸਮਝਦੇ ਹੋ ਕਿ ਜਿਹੜੇ ਮੁੱਦੇ ਚੱਕਦੇ ਨੇ ਉਹਨਾਂ ਨੂੰ ਚੱਕ ਕੇ ਜੇਲ੍ਹਾਂ ਵਿੱਚ ਸਿੱਟ ਦਿਆਂਗੇ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ ਇਹ ਲੜਾਈ ਉੱਥੋਂ ਹੀ ਜਾਰੀ ਹੋਊਗੀ ਜਿੱਥੋਂ ਇਸ ਝੂਠੇ ਕੇਸ 'ਚ ਵਿਕਰਮ ਮਜੀਠੀਆ ਨੂੰ ਤੁਸੀਂ ਜੇਲ੍ਹ ਦੇ ਵਿੱਚ ਲਿਆ ਕੇ ਬੰਦ ਕੀਤਾ।